ਸਮਾਨ ਬਰਾਮਦ ਕੀਤੇ ਵਿਖਾ, ਬਰਾਮਦਗੀ ਵਿਖਾ, ਸਮਾਨ ਦੀ ਵਿਖਾ। ਤੇਰਾ ਨਾਂ ਕੀ ਹੈ? ਤੂੰ ਆਦਾ ਨਾਂ ਦੱਸ, ਤੇਰਾ ਕੀ ਨਾਂ ਹੈ? ਦੱਸ ਆਪਦਾ ਫੋਨ ਤੇ ਨਾਲੇ। ਤੇਰਾ ਨਾਂ ਕੀ? ਤੂੰ ਜ਼ਿਆਦਾ ਬੋਲਣਾ ਮਨਜਿੰਦਰ ਕੁਮਾਰ। ਬੋਲਣ ਦੇ ਵਿੱਚ ਵਿਖਾ। ਤੈਨੂੰ ਤਾਂ ਅਸੀਂ ਜਾਣਦੇ ਹਾਂ ਚੰਗੀ ਤਰ੍ਹਾਂ। ਤੂੰ ਵਿਖਾ ਯਾਰ, ਨਾਲੇ ਫੋਨ ਵਿਖਾ ਉਹਦਾ। ਫੋਨ ਕਿੱਥੇ ਹੈਗਾ? ਸਮਾਨ ਹੈਗਾ ਕੁਛ ਨਹੀਂ ਗਾ। ਵਿਖਾ ਜਾ ਤੂੰ ਆ ਵੀਡੀਓ ਬਣਾ ਦੇ ਪੈ।
ਗੁਰੂ ਹਰਸਹਾਏ ਦੇ ਪਿੰਡ ਮੋਹਨ ਕੇ ਉਤਾੜ ਵਿੱਚ ਪੁਲਿਸ ਵੱਲੋਂ ਪੰਦਰਾਂ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਇਹਨਾਂ ਵਿਅਕਤੀਆਂ ਤੇ ਆਰੋਪ ਹੈ ਕਿ ਇਹਨਾਂ ਵੱਲੋਂ ਪੁਲਿਸ ਦੇ ਸਰਕਾਰੀ ਕੰਮ ਵਿੱਚ ਵਿਘਨ ਪਾਇਆ ਹੈ ਅਤੇ ਪੁਲਿਸ ਨਾਲ ਕੁੱਟਮਾਰ ਕੀਤੀ ਗਈ, ਲੇਕਿਨ ਜੋ ਵੀਡੀਓ ਸਾਹਮਣੇ ਆਈ ਹੈ ਉਸ ਵਿੱਚ ਕਿਤੇ ਵੀ ਨਹੀਂ ਦਿਖ ਰਿਹਾ ਕਿ ਪੁਲਿਸ ਨਾਲ ਕੁੱਟਮਾਰ ਕੀਤੀ ਗਈ ਹੈ। ਉੱਥੇ ਹੀ ਪੁਲਿਸ ਨੇ ਆਪਣਾ ਪੱਖ ਰੱਖਦੇ ਹੋਏ ਦੱਸਿਆ ਕਿ ਉਕਤ ਦੋਸ਼ੀ ਨੂੰ ਸ਼ੱਕ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਸੀ, ਲੇਕਿਨ ਪਰਿਵਾਰ ਵਾਲਿਆਂ ਨੇ ਅਤੇ ਪਿੰਡ ਵਾਸੀਆਂ ਵੱਲੋਂ ਪੁਲਿਸ ਨਾਲ ਜ਼ਬਰਦਸਤੀ ਕੀਤੀ ਗਈ, ਉਹਨਾਂ ਨੇ ਸਰਕਾਰੀ ਕੰਮ ਵਿੱਚ ਵਿਘਨ ਪਾਇਆ ਗਿਆ। ਲੇਕਿਨ ਉੱਥੇ ਹੀ ਪਿੰਡ ਵਾਸੀਆਂ ਅਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਨਾਲ ਧੱਕਾ ਕੀਤਾ ਗਿਆ ਹੈ। ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਹੈ।
ਮੇਰਾ ਨਾਮ ਅਨੀਸ਼ਾ ਰਾਣੀ ਹੈ।
ਹਾਂਜੀ।
ਤੇ
ਅਨੀਸ਼ਾ, ਕੀ ਹੋਇਆ ਜਿਹੜੀ ਤੁਹਾਡੀ ਕੁੱਟ ਜਿਹੜੀ ਤੁਹਾਡਾ ਪੁਲਿਸ ਨੇ ਜਿਹੜਾ ਤੁਹਾਡੇ ਤੇ ਪਰਚਾ ਦਿੱਤਾ?
ਅਸੀਂ ਘਰ ਬੈਠੇ ਸੀ, ਪੌਣੇ ਇੱਕ ਦਾ ਟਾਈਮ ਹੈਗਾ ਸੀ ਤੇ ਸਾਨੂੰ ਕਹਿਣ ਆਏ ਸੀ ਵੀ ਤੁਹਾਡੇ ਭਰਾ ਨੂੰ ਕੁੱਟੀ ਜਾ ਰਹੇ ਨੇ ਪੁਲਿਸ ਵਾਲੇ, ਤੇ ਅਸੀਂ ਭੱਜ ਕੇ ਗਏ। ਪਹਿਲਾਂ ਤਾਂ ਉਹਨਾਂ ਨੂੰ ਬਹੁਤ ਕੁੱਟਿਆ ਜਾ ਰਿਹਾ ਸੀ, ਪਿੱਛੇ ਅਸੀਂ ਬਾਅਦ ਚ ਗਏ ਤਾਂ ਫਿਰ ਵੀ ਕੁੱਟੀ ਜਾ ਰਹੇ ਸੀ। ਅਸੀਂ ਛੁਡਾਉਣ ਗਏ ਸੀ ਤੇ ਉੱਥੇ ਪੁਲਿਸ ਵਾਲੇ ਸੀ ਤੇ ਸਾਨੂੰ ਕਿਸੇ ਨੇ ਕਿਹਾ ਵੀ ਤੁਸੀਂ ਵੀਡੀਓ ਬਣਾਓ, ਅਸੀਂ ਬਣਾ ਰਹੇ ਸੀ ਤੇ ਸਾਡੇ ਤੇ ਉਹਨਾਂ ਨੇ ਝੂਠਾ ਪਰਚਾ ਪਾਤਾ ਮੇਰੇ ਤੇ, ਤੇ ਮੇਰੀ ਲਾਈਫ ਸਾਰੀ ਖਰਾਬ ਹੋ ਜਾਣੀ ਹੈ। ਤੇ
ਤੁਸੀਂ ਕੀ ਕਰ ਰਹੇ ਹੋ? ਤੁਸੀਂ ਕੀ ਕਰਦੇ ਹੋ, ਪੜ੍ਹਦੇ ਹੋ?
ਅਸੀਂ ਮੈਂ ਬੀਏ ਕਰ ਰਹੀ ਹਾਂ।
ਹਾਂ ਹਾਂ।
ਤੇ ਇਸ ਕਾਰਨ ਮੈਂ ਕਹਿਣਾ ਚਾਹੁੰਦੀ ਹਾਂ ਕਿ ਮੇਰੀ ਲਾਈਫ ਖਰਾਬ ਹੋ ਸਕਦੀ ਹੈ ਤੇ ਇਸ ਲਈ ਕਿ ਮੇਰੇ ਤੇ ਝੂਠਾ ਪਰਚਾ ਪਾਇਆ ਗਿਆ ਉਹ ਰੱਦ ਕਰ ਦਿੱਤਾ ਜਾਵੇ।
ਤਾਂ ਕੀ ਤੁਹਾਡਾ ਜਿਹੜਾ ਤੁਹਾਡਾ ਕੀ ਗੁਨਾਹ ਸੀਗਾ?
ਮੇਰਾ ਤਾਂ ਗੁਨਾਹ ਕੋਈ ਨਹੀਂ ਸੀ, ਮੈਨੂੰ ਤਾਂ ਕਿਸੇ ਨੇ ਕਿਹਾ ਸੀ ਵੀ ਵੀਡੀਓ ਬਣਾਉਣ ਲਈ ਤੇ ਮੈਂ ਬਣਾ ਰਹੀ ਸੀ।
ਹਾਂ।
ਮੈਨੂੰ ਨਹੀਂ ਪਤਾ ਵੀ ਇੰਨਾ ਸਭ ਹੋ ਜਾਏਗਾ ਤੇ ਨਾ ਅਸੀਂ ਕਦੇ ਇਸ ਪੰਗੇ 'ਚ ਕਦੇ ਪਏ।
ਥਾਣੇ ਤੁਹਾਨੂੰ ਵੀ ਨਾਲ ਲੈ ਕੇ ਗਏ ਸੀ?
ਥਾਣੇ ਤਾਂ ਨਹੀਂ ਸਾਨੂੰ ਲੈ ਕੇ ਗਏ, ਬਟ ਸਾਡੇ ਤੇ ਪਰਚਾ ਮੇਰੇ ਤੇ ਪਾਇਆ ਗਿਆ ਹੈ।
ਠੀਕ, ਹੁਣ ਮੰਗ ਹੈ ਵੀ ਇਹਦਾ ਇਨਸਾਫ ਮਿਲਣਾ ਚਾਹੀਦਾ।
ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਹਾਂਜੀ, ਕੀ ਨਾਮ ਤੇ ਕਿੱਥੋਂ ਦੇ ਰਹਿਣ ਵਾਲੇ?
ਜੀ, ਮੇਰਾ ਨਾਮ ਮੋਨਿਕਾ ਰਾਣੀ ਹੈਗਾ, ਮੈਂ ਮੋਹਨ ਕੇ ਉਤਾੜ ਵਿਆਹੀ ਹੋਈ ਹਾਂ ਇੱਥੇ।
ਹਾਂਜੀ। ਹਾਂਜੀ।
ਹਾਂਜੀ।
ਤੇ ਕੀ ਗੱਲਬਾਤ ਹੋਈ?
ਪਿੰਡ 'ਚ।
ਤੁਸੀਂ ਪਹਿਲਾਂ ਗਰਭਵਤੀ ਸੀ? ਇਹ ਹਾਂ, ਡਿਲੀਵਰੀ ਹੋਈ ਸੀ ਬੱਚੇ ਦੀ?
ਹਾਂਜੀ।
ਕਿੰਨੀ ਦੇਰ ਪਹਿਲਾਂ?
ਹਾਂਜੀ, ਮੇਰੀ ਡਿਲੀਵਰੀ ਹੋਈ ਹੈ, ਮੇਰੇ ਇੱਥੇ ਇੱਕ ਮਹੀਨੇ ਦਾ ਜਵਾਕ ਹੈ।
ਹਾਂ, ਕੀ ਕਾਰਨ ਹੋਇਆ?
ਜੀ। ਹਾਂਜੀ।
ਕੀ ਕਾਰਨ ਹੋਇਆ ਜਿਹੜਾ ਪੁਲਿਸ ਆ ਕੇ ਜਿਹੜਾ ਤੁਹਾਡੇ ਤੇ ਹਮਲਾ?
ਪੁਲਿਸ ਕਾਰਨ ਇਹੀ ਸੀ- ਕਾਰਨ ਸਾਨੂੰ ਆਪ ਨੂੰ ਨਹੀਂ ਪਤਾ ਸੀ। ਇਹਨਾਂ ਕੋਲ ਇਹੀ ਪੁੱਛਦੇ ਰਹੇ ਕਿ ਹਾਂ ਵੀ ਤੁਸੀਂ ਇਹਨਾਂ ਨੂੰ ਫੜਿਆ ਕਿਉਂ ਆ? ਜੀ ਮੇਰੇ ਘਰ ਵਾਲੇ ਨੂੰ ਫੜਿਆ ਸੀਗਾ, ਇਹਨਾਂ ਕਿ ਕਿਉਂ ਫੜਿਆ ਤੁਸੀਂ, ਇਹਨਾਂ ਦੀ ਗਲਤੀ ਕੀ ਹੈ? ਸਾਨੂੰ ਬਾਰ-ਬਾਰ ਇੱਕੋ ਗੱਲ ਕਹਿੰਦੇ ਸੀ, ਇਹਨਾਂ ਕੋਲ ਅਸੀਂ ਸਮਾਨ ਫੜਿਆ ਸੀ ਕਿ ਕੋਈ ਜਿਹੜਾ ਸਮਾਨ ਫੜਿਆ, ਕੋਈ ਵੀ ਜਿਹੜਾ ਕੁਝ ਵੀ ਫੜਿਆ ਤੁਸੀਂ ਉਹ ਸਾਨੂੰ ਦਿਖਾ ਦਿਓ। ਕਹਿੰਦੇ ਉਹ ਆ ਜਾਂਦਾ ਹੈ। ਆ ਜਾਂਦਾ ਮਤਲਬ ਕਿ ਹਾਂ ਵੀ ਉਹਨਾਂ ਨੇ ਬਾਹਰੋਂ ਮੰਗਵਾਉਣਾ ਸੀਗਾ ਕਿਤੇ।
ਕਿੰਨੇ ਜਣੇ ਆਏ ਸੀ ਫੜਨ ਵਾਸਤੇ?
ਤਿੰਨ ਜਣੇ ਸੀਗੇ ਤੇ ਉਹਨਾਂ ਨੇ ਬਾਅਦ ਚ ਗੱਡੀ ਤੇ ਪੁਲਿਸ ਹੋਰ ਮੰਗਵਾਈ ਸੀਗੀ।
ਵਰਦੀਆਂ ਨਹੀਂ ਸਾਰੇ।
ਵਰਦੀ ਜਿਹੜੇ ਪਹਿਲਾਂ ਆਏ ਸੀ ਉਹਨਾਂ ਨੇ ਉਹ ਸਿਵਲ ਡਰੈਸ 'ਚ ਸੀਗੇ, ਕੋਈ ਵਰਦੀ ਨਹੀਂ ਪਾਈ ਹੋਈ ਸੀ ਉਹਨਾਂ ਨੇ ਜੀ।
ਹੂੰ। ਤੇ ਜਦੋਂ ਫੜਿਆ ਤੇ ਕੁੱਟਮਾਰ ਵੀ ਕੀਤੀ?
ਜੀ, ਸਾਡੇ ਵੱਲੋਂ ਕੋਈ ਕੁੱਟਮਾਰ ਨਹੀਂ ਹੋਈ।
ਨਹੀਂ, ਉਹਨਾਂ ਨੇ ਪੁਲਿਸ ਨੇ ਕੁੱਟਮਾਰ ਕੀਤੀ ਤੁਹਾਡੇ ਘਰ ਵਾਲੇ?
ਜੀ, ਮੇਰੇ ਘਰ ਵਾਲੇ ਨੂੰ ਕੁੱਟਿਆ ਉਹਨਾਂ ਨੂੰ, ਉਹਨਾਂ ਦੇ ਦੋਨਾਂ ਕੰਨਾਂ ਤੇ ਮਾਰਿਆ, ਉਹਨਾਂ ਦੇ ਇੱਕ, ਇੱਕ ਕੰਨ ਦਾ ਪਰਦਾ ਖਰਾਬ ਹੋ ਗਿਆ ਜੀ।
ਤੁਹਾਡੇ ਨਾਲ ਵੀ ਕੁੱਟਮਾਰ ਕੀਤੀ?
ਹਾਂਜੀ, ਸਾਨੂੰ ਉੱਥੇ ਜਦੋਂ ਥਾਣੇ ਲੈ ਕੇ ਗਏ, ਸਾਡੇ ਨਾਲ ਐਸਐਚਓ ਸਾਹਿਬ ਨੇ ਖੁਦ ਕੁੱਟਿਆ।
ਕਿੰਨੇ ਜਣੇ ਚੁੱਕ ਕੇ ਲੈ ਗਏ?
ਤਿੰਨ ਜਣੇ ਨੂੰ ਲੈ ਕੇ ਗਏ ਨੇ, ਇੱਕ ਮੇਰੀ ਚਾਚੀ ਸੱਸ ਸੀਗੇ ਤੇ ਇੱਕ ਮੇਰੀ ਦਰਾਣੀ ਸੀਗੀ।
ਤੇ ਕੀ ਵਜ੍ਹਾ ਸੀ ਤੁਹਾਡੀ? ਕੋਈ ਵੀਡੀਓ ਬਣਾਉਣ ਦੀ ਵਜ੍ਹਾ ਸੀ, ਕੀ ਕਾਰਨ?
ਹਾਂਜੀ, ਕਹਿੰਦੇ ਸੀਗੇ ਕਿ ਹਾਂ ਵੀ ਤੁਸੀਂ ਬੰਦਾ ਛੁਡਾਇਆ ਜੀ।
ਹੂੰ।
ਬੰਦਾ ਤਾਂ ਹਾਂ ਵੀ ਕੋਈ ਗਲਤੀ ਹੋਵੇ ਤਾਂ ਉਹਦੀ ਸਾਨੂੰ ਜਾਂਦੀ ਹੈ।
ਹੂੰ।
ਤੇ ਉਹ ਜਦੋਂ ਹਾਂ ਵੀ ਸਾਡਾ ਬੰਦਾ ਇ- ਇੱਥੇ ਖੜਾ ਸੀਗਾ ਸਾਈਡ ਤੇ, ਤੇ ਉਹ ਸਾਨੂੰ ਘੇਰ ਕੇ ਸਾਨੂੰ ਲੈ ਗਏ ਫਿਰ ਉਸ ਤੋਂ ਬਾਅਦ।
ਕੁੱਟਮਾਰ ਸਾਰਿਆਂ ਨੇ ਕੀਤੀ?
ਹਾਂਜੀ।
ਲੇਡੀ ਨਾਲ ਵੀ ਹੋਈ?
ਲੇਡੀਜ਼ ਨਾਲ ਨ- ਜੀ ਉੱਥੇ- ਇੱਥੇ ਤਾਂ ਕੋਈ ਕੁੱਟਮਾਰ ਨਹੀਂ ਹੋਈ। ਸਾਨੂੰ ਜਦੋਂ ਉੱਥੇ ਥਾਣੇ ਲੈ ਗਏ, ਉੱਥੇ ਜਾ ਕੇ ਸਾਨੂੰ ਕਿ ਹਾਂ ਵੀ ਐਸਐਚਓ ਸਾਹਿਬ ਨੇ ਖੁਦ ਕੁੱਟਿਆ, ਕਿਸੇ ਦੇ ਬੰਦਾ ਭਜਾਤਾ।
ਬੈਠ ਬੈਠ ਕੇ ਕਢਾਈ?
ਹਾਂਜੀ, ਡੰਡ ਬੈਠਕਾਂ ਕਢਾਈਆਂ ਸੀਗੀਆਂ।
ਹਾਂ।
ਮੇਰੇ ਹਜੇ ਮਹੀਨੇ ਮਹੀਨਾ ਹੋਇਆ ਵੱਡਾ ਆਪਰੇਸ਼ਨ ਹੋਏ ਨੂੰ, ਮੇਰੇ ਇੱਕ ਮਹੀਨੇ ਦੀ ਗੁੜੀਆ ਹੋਈ ਹੈ ਜੀ।
ਹਾਂ। ਹੋਰ ਕੀ ਮੰਗ ਹੈ ਤੁਹਾਡੀ?
ਹਾਂਜੀ।
ਤੁਹਾਡੀ ਕੀ ਮੰਗ?
ਜੀ, ਮੰਗ ਇਹੀ ਹੈ ਕਿ ਸਾਡੇ ਤੇ ਸਾਡੇ ਤਾਂ ਹੁਣ ਨਜਾਇਜ਼ ਪਰਚਾ ਪਾਇਆ ਹੋਇਆ ਤੇ ਸਾਡੀ ਤਾਂ ਗਲਤੀ ਕੋਈ ਹੈ ਨਹੀਂ ਸੀਗੀ।
ਸਾਰੇ ਪਰਿਵਾਰ ਤੇ ਕਰ?
ਹਾਂਜੀ, ਸਾਡੇ ਸਾਰੇ ਪਰਿਵਾਰ ਤੇ ਕੀਤਾ, ਸਾਡੇ ਪੰਦਰਾਂ ਜਣਿਆਂ ਦਾ ਨਾਮ ਲਿਖਿਆ ਹੋਇਆ ਉਹਨਾਂ ਨੇ ਤੇ ਪੰਦਰਾਂ ਜਣਿਆਂ ਤੇ ਕਹਿੰਦੇ ਹਾਂ ਵੀ ਪ- ਪਰਚਾ ਹੈਗਾ।
ਹਾਂ। ਹਾਂ।
ਹਮ, ਹੁਣ ਅਸੀਂ ਕਿੱਥੇ ਜਾਈਏ?
ਹੁਣ ਹੁਣ ਮੁੱਖ ਮੰਤਰੀ ਨੇ ਕੀ ਅਪੀਲ ਕਰਨਾ ਚਾਹੋਗੇ?
ਵੀ ਇਹੀ ਕਹਿੰਦੇ ਕਿ ਹਾਂ ਵੀ ਵੀ ਪੁਲਿਸ ਵਾਲੇ ਨੇ ਐਵੇਂ, ਇੱਕ ਤਾਂ ਸਾਡੀ ਪਹਿਲੀ ਗੱਲ ਤੇ ਇਹ ਕਿ ਐਸਐਚਓ ਨੂੰ ਸਾਡੇ ਉੱਤੇ ਹੱਥ ਚੱਕਣ ਦਾ ਅਧਿਕਾਰ ਨਹੀਂ ਹੈਗਾ। ਦੂਜੀ ਗੱਲ ਇਹ ਵੀ ਹੈ ਕਿ ਹਾਂ ਵੀ ਜੇ ਕੋਈ ਗਲਤੀ ਹੁੰਦੀ ਹੈ, ਤੁਸੀਂ ਮੌਕੇ ਤੇ ਦੱਸੋ ਉਹਨਾਂ ਨੂੰ, ਠੀਕ ਹੈ? ਤੇ ਹਾਂ ਵੀ ਉਹਨਾਂ ਨੂੰ ਕਹੋ ਕਿ ਹਾਂ, ਉਹਨਾਂ ਨੂੰ ਇਹ ਵੀ ਹੈ ਕਿ ਹਾਂ ਵੀ ਜੇ ਕੋਈ ਗਲਤੀ ਹੋਏ ਤਾਂ ਕਿਸੇ ਨੂੰ ਕੁਝ ਕਹੋ ਤੇ ਜਨਤਾ ਵੈਸੇ ਕੁਝ ਨਾ ਕਵੇ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਜੀ, ਇਹੀ ਹੈ ਕਿ ਹਾਂ ਵੀ ਜਿਹੜੇ ਮੁੱਖ ਮੰਤਰੀ ਨੇ, ਉਹਨਾਂ ਦੀ ਪੁਲਿਸ ਆਪ ਜਿਹੜੀ ਜਨਤਾ ਨਾਲ ਕੁੱਟਮਾਰ ਕਰ ਰਹੀ ਹੈ, ਝੂਠੇ ਪਰਚੇ ਪਾ ਰਹੀ ਹੈ, ਇਹ ਕਿਉਂ?
ਹੂੰ।
ਹਨਾ ਜੀ।
ਤੇ ਹੁਣ ਇਹ ਕਿਸ ਤਰ੍ਹਾਂ ਤੁਸੀਂ ਇਨਸਾਫ ਲੈਣ ਜਾਓਗੇ?
ਜੀ, ਸਾਡੇ ਤੇ ਪਰਚਾ ਜਿਹੜਾ ਹੋਇਆ ਉਹਨਾਂ ਨੂੰ ਕਿ ਹਾਂ ਵੀ ਇਹਨਾਂ ਨੂੰ ਕਿ ਹਾਂ ਵੀ ਕੈਂਸਲ ਕਰਨ ਨੂੰ, ਠੀਕ ਹੈ, ਕਿ ਹਾਂ ਵੀ ਜਿਹੜੀ ਸਾਡੀ ਕੁੱਟਮਾਰ ਹੋਈ ਹੈ, ਜੇ ਮੇਰੇ ਘਰ ਘਰ ਵਾਲੇ ਤੇ ਪਰਦਾ ਖਰਾਬ ਹੋ ਗਿਆ ਕੰਨ ਦਾ, ਉਹਦਾ ਇਲਾਜ ਕੌਣ ਕਰਾਊਗਾ ਜੀ?
ਹੂੰ। ਹੂੰ। ਬਹੁਤ ਜ਼ਿਆਦਾ ਕੁੱਟਮਾਰ ਕੀਤੀ ਨੇ?
ਹਾਂਜੀ, ਉਹਨਾਂ ਦੇ ਦੋਨੋਂ ਸਾਈਡ ਤੇ ਕੰਨ ਤੇ ਮਾਰੇ ਆ ਜੀ, ਤੇ ਉਹਨਾਂ ਦੇ ਇੱਕ ਸਾਈਡ।
ਹੂੰ, ਨਿਕਲਿਆ ਕੁਛ ਵੀ ਨਹੀਂ?
ਹਾਂਜੀ।
ਨਿਕਲਿਆ ਕੁਛ ਵੀ ਨਹੀਂ?
ਨਹੀਂ ਜੀ, ਕੁਛ ਵੀ ਨਹੀਂ ਸੀਗਾ ਉਹਨਾਂ ਕੋਲ।
ਹੂੰ।
ਠੀਕ ਹੈ, ਉਹਨਾਂ ਦਾ ਕੰਨ ਦਾ ਪਰਦਾ ਖਰਾਬ ਹੋ ਗਿਆ, ਹੁਣ ਉਹਨਾਂ ਦਾ ਇਲਾਜ ਸਾਨੂੰ ਅਲੱਗ ਤੋਂ ਕਰਵਾਉਣਾ ਪੈਣਾ।
ਹੁਣ ਮੰਗ ਹੈਗੀ ਵੀ ਇਹਦਾ ਇਨਸਾਫ ਮਿਲੇ ਤਾਂ?
ਹਾਂਜੀ ਸਰ ਜੀ, ਇਨਸਾਫ ਤਾਂ ਮਿਲਣਾ ਚਾਹੀਦਾ ਸਾਨੂੰ।
ਇੱਕ ਮੋਹਨ ਦਾ ਮਾਮਲਾ ਆਇਆ ਸੀ ਜਿਹੜਾ ਸਰ ਪੁਲਿਸ ਪਾਰਟੀ ਤੇ ਹਮਲਾ ਹੋਇਆ, ਕੀ ਮਾਮਲਾ ਹੈ?
ਇਹ ਜੀ ਅ, ਮੋਹਨ ਕੇ ਉਤਾੜ ਦੇ ਵਿੱਚ ਵਿਸ਼ਵਜੀਤ ਉਰਫ ਵਿੱਕੀ ਨਾਂ ਦਾ ਮੁੰਡਾ ਸੀਗਾ, ਜਿਸ ਤੇ ਪੁਲਿਸ ਨੂੰ ਸ਼ੱਕ ਸੀਗਾ ਵੀ ਉਹਦੇ ਕੋਲ ਕੁਛ ਨਾ ਕੁਛ ਨਸ਼ੀਲਾ ਪਦਾਰਥ ਜਾਪਦਾ, ਜਿਸ ਨੂੰ ਉਦੋਂ ਟੀਮ ਨੇ ਸਾਡੀ ਜਾ ਕੇ ਅਰੈਸਟ ਕਰ ਲਿਆ ਸੀ, ਫੜ ਲਿਆ ਸੀਗਾ। ਪਰ ਉਸ ਤੋਂ ਬਾਅਦ ਜਿਹੜੇ ਉਹਦੇ ਪਰਿਵਾਰਕ ਮੈਂਬਰ ਸੀਗੇ, ਜਿਹੜੀ ਉਹਦੀ ਘਰਵਾਲੀ ਸੀ ਤੇ ਉਹਦੇ ਨਾਲ ਹੋਰ ਦੋ ਤਿੰਨ ਲੇਡੀ ਸੀਗੀਆਂ ਤੇ ਉਹਦੇ ਜਿਹੜੇ ਚਾਚੇ ਤਾਏ ਦੇ ਮੁੰਡੇ ਸੀਗੇ, ਉਹ ਆ ਕੇ ਪੁਲਿਸ ਪਾਰਟੀ ਦੇ ਗਲ ਪੈ ਗਏ ਤੇ ਉਹਨਾਂ ਨੇ ਉੱਥੋਂ ਉਹਨੂੰ ਮੁੰਡੇ ਨੂੰ ਛੁਡਾ ਕੇ ਤੇ ਉੱਥੋਂ ਭਜਾ ਦਿੱਤਾ, ਜਿਸ ਤੇ ਅਸੀਂ ਇੱਕ ਸੌ ਬਾਹਠ ਨੰਬਰ ਐਫ ਆਈ ਆਰ ਹੈ ਜਿਹੜੀ ਅਸੀਂ ਦਰਜ ਰਜਿਸਟਰ ਕੀਤੀ ਹੈ, ਜੋ ਕਿ ਧਾਰਾ ਇੱਕ ਸੌ ਬੱਤੀ, ਦੋ ਸੌ ਇੱਕੀ, ਦੋ ਸੌ ਬਾਹਠ, ਤਿੰਨ ਸੌ ਚਾਰ ਦੋ, ਤਿੰਨ ਸੌ ਇਕਵੰਜਾ ਦੋ, ਇੱਕ ਸੌ ਨੱਬੇ ਇਕਾਨਵੇਂ ਦੇ ਵਿੱਚ ਬੀ ਐਨ ਐਸ ਦੇ ਵਿੱਚ ਇਹ ਸ਼ਾਮਲ ਹੈ।
ਪੁਲਿਸ ਪਾਰਟੀ ਤੇ ਵੀ ਆਰੋਪ ਲਗਾ ਰਹੇ ਨੇ ਕੁੱਟਮਾਰ ਹੋਈ, ਕੀ ਮਾਮਲਾ?
ਪੁਲਿਸ ਪਾਰਟੀ ਨਾਲ ਤਾਂ ਪੁਲਿਸ ਪਾਰਟੀ ਦੀ ਤਾਂ ਗੱਲ ਪਈ ਸੀ, ਇਹ ਕੁੱਟਮਾਰ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ।
ਮਾਮਲਾ ਦਰਜ ਕਰ ਲਿਆ?
ਮਾਮਲਾ ਦਰਜ ਕਰ ਲਿਆ ਜੀ।
ਬਣਾ ਦੀ ਵੀ, ਬਣਾ ਦੀ ਵੀ, ਬਣਾ ਦੀ।
ਇਧਰੋਂ ਆ ਕੇ ਪੁੱਤਰ ਵੀਡੀਓ ਬਣਾ।
ਬਣਾ ਦੀ ਵੀ, ਬਣਾ ਦੀ ਵੀ, ਬਣਾ ਦੀ।
ਬਣਾ।
ਫੋਨ ਮੇਰੇ ਕੋਲ ਖੋਹਦਾ ਪਿਆ ਸੀ, ਤੂੰ ਹੁਣ ਦੱਸ।
ਦੱਸ ਕਿਹੜਾ ਸਮਾਨ ਬਰਾਮਦ ਕੀਤੇ, ਵਿਖਾ। ਬਰਾਮਦੀ ਵਿਖਾ ਸਮਾਨ ਦੀ, ਵਿਖਾ। ਤੇਰਾ ਨਾਂ ਕੀ ਹੈ? ਤੂੰ ਆਦਾ ਨਾਂ ਦੱਸ, ਤੇਰਾ ਕੀ ਨਾਂ ਹੈ? ਦੱਸ ਆਪਦਾ ਫੋਨ ਦੇ ਨਾਲੇ। ਤੇਰਾ ਨਾਂ ਕੀ? ਤੂੰ ਜ਼ਿਆਦਾ ਬੋਲਣਾ ਮਨਜਿੰਦਰ ਕੁਮਾਰ। ਇਹ ਤੈਨੂੰ ਬੋਲ ਦੇ ਵਿੱਚ ਵਿਖਾ। ਤੈਨੂੰ ਤਾਂ ਅਸੀਂ ਜਾਣਦੇ ਹਾਂ ਚੰਗੀ ਤਰ੍ਹਾਂ। ਤੂੰ ਵਿਖਾ ਯਾਰ, ਨਾਲੇ ਫੋਨ ਵਿਖਾ ਹੁੰਦਾ। ਫੋਨ ਕਿੱਥੇ ਹੈਗਾ? ਸਮਾਨ ਹੈਗਾ ਕੁਛ ਨਹੀਂ ਗਾ। ਵਿਖਾ ਜਾ ਤੂੰ ਆ ਵੀਡੀਓ ਬਣਾ ਦੇ ਪੈਣਾ।
ਸਮਾਨ ਸਾਡਾ ਫੋਨ ਦਿਓ।
ਹਾਂ। ਆ ਵਾਹ ਵੀ ਵਾਹ, ਬਣੇ ਫਿਰਦੇ ਜੇ। ਨਾਲੇ ਤੂੰ ਉਹ ਬੰਦਾ ਤੋੜ ਲਿਆ, ਕਿੱਥੇ ਹੈਗਾ? ਲਿਆ ਸਮਾਨ ਆ ਜਾਂਦਾ ਕੋਈ ਗੱਲ ਨੀ।
ਤੋੜ ਹੁਣੇ ਆ ਜਾਂਦਾ,
ਲੈ ਕੇ ਆ ਸਮਾਨ, ਅਸੀਂ ਵੇਖਣਾ। ਹਾਂ, ਤੇਰਾ ਵੀ ਪਤਾ ਜਦੋਂ ਬਾਊ ਜੀ ਤੂੰ ਦੇਬੂ ਨੂੰ ਫੜਨ ਆਇਆ ਸੀ ਨਾ, ਉਹਨੂੰ ਘਰੇ ਛੱਡ ਕੇ ਗਿਆ। ਮੋਬਾਈਲ ਫੜਾਓ, ਚਾਬੀ ਨਹੀਂ ਦੇਣੀ, ਹੱਥ ਨਾਲ ਲਾਈ। ਮੈਂ ਤੈਨੂੰ ਦੱਸਤਾ, ਚਾਬੀ ਨਹੀਂ ਮਿਲਣੀ। ਪਹਿਲਾਂ ਫੋਨ ਫੜਾਓ। ਅਤੇ ਦੱਸੋ, ਬੋਲੋ, ਬੋਲ।
ਫੋਨ ਫੜਾਓ ਕਿੰਦਾ ਕੋਲੇ।
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹਨਾਂ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ। ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ ਐਨ ਆਰ ਆਈ ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਅ, ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਣ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ ਛੇ ਇੰਚੀ ਬਲੋਕ।
ਅੱਛਾ ਜੀ।
ਤੇ ਇਹਦੀ ਨੌਂ ਇੰਚ ਲੰਬਾਈ ਹੈ ਇੱਧਰ ਨੂੰ ਜੀ, ਤੇ ਛੇ ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ ਛੇ ਇੰਚ ਉਚਾਈ ਉੱਪਰ ਨੂੰ। ਲਗਭਗ ਇਹ ਸਾਢੇ ਕੁ ਤਿੰਨ ਇੱਟਾਂ, ਚਾਰ ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ, ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ।
ਹਾਂਜੀ। ਜੀ ਜੀ।
ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, ਦੋ ਕੁ ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਪ੍ਰੋਬਲਮ ਆਉਣ ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਆ, ਚਾਹੇ ਬਲੌਕ ਯੂਜ਼ ਕਰਦੇ ਆ, ਇਹ 'ਚ ਕੋਈ ਇੱਦਾਂ ਦੀ ਦਿੱਕਤ ਨਹੀਂ ਹੈਗੀ। ਤੇ ਦੂਸਰਾ ਇਹ ਆ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ, ਜਿਵੇਂ ਆਪ- ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਆ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਆ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਹਾਂਜੀ, ਪੈਸਾ ਵੀ ਸੇਵ ਹੋਏਗਾ।